ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਹੋ ਗਈ 27 ਤਰੀਕ, 10ਵਾਂ ਮਹੀਨਾ 2025 ਤੇ ਹੁਣ ਸੀਜ਼ਨ ਐਂਡ ਹੋ ਗਿਆ ਜੀ। ਤੇ ਹੁਣ ਆਪਣੀਆਂ ਦੁਕਾਨਾਂ ਵੀ 31 ਤੱਕ ਖੁੱਲ੍ਹਣਗੀਆਂ। ਉਸ ਤੋਂ ਬਾਅਦ ਇਹ ਬਾਜ਼ਾਰ ਸਾਰਾ ਬੰਦ ਹੋ ਜਾਏਗਾ। ਜਿਹੜੀ ਥੋੜ੍ਹੀ ਬਹੁਤੀ ਪਬਲਿਕ ਲੱਗੀ ਫਿਰਦੀ ਏ, ਇਹਨਾਂ ਨੇ ਵੀ ਆਪਣੇ ਘਰੋਂ ਘਰੀਂ ਚਲੇ ਜਾਣਾ। ਆਹ ਦੇਖੋ, ਨਾਲ ਦਾ ਰੈਸਟੋਰੈਂਟ ਵੀ ਬੰਦ ਹੋ ਗਿਆ ਜੀ। ਲੱਗਾ ਜੀ ਬੰਦ ਹੋਇਆ, ਅੱਗੇ ਬਲੈਕ ਪੇਪਰ ਲਾਇਆ ਹੋਇਆ। ਬਾਕੀ ਮੌਸਮ ਵੀ ਇੱਧਰ ਹੁਣ ਠੰਡਾ ਹੋ ਗਿਆ ਤੇ ਇਸ ਕਰਕੇ ਹੁਣ ਜਿਹੜੀਆਂ ਹੈਗੀਆਂ ਜੈਕਟਾਂ ਵਗੈਰਾ ਲੋਕੀ ਪਾਉਣਗੇ ਠੰਡ ਤੋਂ ਬਚਣ ਲਈ। ਤੇ ਬਾਕੀ ਗੋਰਿਆਂ ਨੂੰ ਤੇ ਘੱਟ ਹੀ ਠੰਡ ਲੱਗਦੀ ਏ। ਇਹ ਸਾਡੀ ਦੁਕਾਨ ਦੇ ਬੱਚਿਆਂ ਵਾਸਤੇ ਖਿਲੌਣੇ। ਇੱਧਰ ਵੀ ਦੇਖੋ, ਇਹ ਸਮੁੰਦਰ ਚੋਂ ਨਹਾ ਨੂਹ ਕੇ ਆਏ ਨੇ ਜਨਤਾ। ਆਹ ਦੇਖੋ, ਆਪਣੇ ਬੱਚੇ ਨੂੰ ਛੋਟੀ ਗੱਡੀ ਦੇ ਵਿੱਚ ਲੈ ਕੇ ਘੁਮਾਉਣ ਲਈ ਲੈ ਕੇ ਜਾਣ ਲੱਗੇ ਨੇ। ਦੇਖੋ ਜੀ। ਇੱਧਰ ਆਂਦੇ ਆ ਚਾਚਾ ਚੌਧਰੀ, ਦੇਖੋ। ਚਾਚਾ ਚੌਧਰੀ ਕਹਿੰਦਾ ਵੀ ਅੱਜ ਤੁਹਾਨੂੰ ਸੈਰ ਕਰਨ ਜਾਂਦੇ ਨੇ ਮੀਆਂ ਬੀਬੀ। ਇੱਧਰ ਚਾਚਾ ਜੀ ਕੁਰਸੀ ਲੈ ਕੇ ਆ ਰਹੇ ਨੇ, ਇਹ ਕੁਰਸੀ ਲੈ ਕੇ ਚੱਲੇ ਨੇ। ਆਹ ਆਪਣੇ ਬੱਚਿਆਂ ਨੂੰ ਲੈ ਕੇ ਜਾਣ ਲੱਗੇ ਨੇ ਘੁਮਾਉਣ ਲਈ। ਹੁਣ ਥੋੜ੍ਹੀ ਥੋੜ੍ਹੀ ਜਿਹੜੀ ਪਬਲਿਕ ਘਰਾਂ ਦੇ ਵਿੱਚ ਵੜੀ ਹੋਈ ਸੀ, ਹੁਣ ਥੋੜ੍ਹੀ ਥੋੜ੍ਹੀ ਨਿਕਲਣੀ ਚਾਲੂ ਹੋਏਗੀ। ਜਿਹਨੇ ਕੁਛ ਥੋੜ੍ਹਾ ਬਹੁਤਾ ਸਮਾਨ ਲੈਣਾ ਦੁਕਾਨ ਤੋਂ, ਖਾਣ ਪੀਣ ਵਾਲਾ, ਕੱਪੜਾ, ਰੈਸਟੋਰੈਂਟ ਤੇ ਜਾਣਾ ਕਿਸੇ ਨੇ, ਸਾਰੇ ਕੰਮ ਨਿਬੇੜਨਗੇ ਹੌਲੀ ਹੌਲੀ ਜੀ।